ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਪੱਤਾ ਗੋਭੀ ਰਾਈਸ, ਜਿਸ ਨੂੰ ਤੁਸੀਂ ਵੈਜ ਰਾਈਸ ਵੀ ਕਹਿ ਸਕਦੇ ਹੋ। ਜਦੋਂ ਵੀ ਆਪਾਂ ਜੀ ਵੈਜ ਰਾਈਸ ਨੂੰ ਘਰ ਵਿੱਚ ਬਣਾ ਕੇ ਤਿਆਰ ਕਰਦੇ ਤਾਂ ਆਪਾਂ ਕਈ ਵਾਰ ਇਸ ਨੂੰ ਬਣਾਉਣ ਲੱਗੇ ਕੁਝ ਗਲਤੀਆਂ ਕਰ ਲੈਂਦੇ ਹਾਂ, ਕਿਉਂਕਿ ਆਪਾਂ ਸਬਜ਼ੀਆਂ ਨੂੰ ਇਕੱਠਾ ਹੀ ਪਾ ਦਿੰਦੇ ਹਾਂ। ਕਈ ਵਾਰ ਕੋਈ ਸਬਜ਼ੀ ਨੂੰ ਆਪਾਂ ਨੇ ਪਹਿਲਾਂ ਪਾਉਣਾ ਹੁੰਦਾ ਗਾ ਕਿਉਂਕਿ ਉਹ ਜ਼ਿਆਦਾ ਹਾਰਡ ਹੁੰਦੀ ਹੈ, ਕਈ ਸਬਜ਼ੀਆਂ ਸੌਫਟ ਹੁੰਦੀਆਂ ਨੇ, ਉਹ ਆਪਾਂ ਨੇ ਬਾਅਦ ਵਿੱਚ ਐਡ ਕਰਨੀਆਂ ਹੁੰਦੀਆਂ ਨੇ। ਕੁਝ ਸਬਜ਼ੀਆਂ ਆਪਣੀਆਂ ਘੁਲ ਜਾਂਦੀਆਂ ਨੇ ਵੈਜ ਰਾਈਸ ਬਣਾਉਣ ਲੱਗੇ ਤੇ ਕੁਝ ਕੱਚੀਆਂ ਰਹਿ ਜਾਂਦੀਆਂ ਨੇ। ਅਗਰ ਤੁਹਾਨੂੰ ਅੱਜ ਇਹ ਵੈਜ ਰਾਈਸ ਬਣਾਉਣ ਦੀ ਮੇਰੀ ਰੈਸਪੀ ਤੁਹਾਨੂੰ ਪਸੰਦ ਆਈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਲਈ ਜੀ ਆਪਾਂ ਨੇ ਦੇਖੋ ਪਹਿਲਾਂ ਲਗਭਗ ਹਾਫ ਕੇਜੀ ਦੇ ਕਰੀਬ ਆਪਾਂ ਨੇ ਪੱਤਾ ਗੋਭੀ ਲਈ ਹੈ, ਜਿਸ ਨੂੰ ਆਪਾਂ ਨੇ ਮੋਟਾ-ਮੋਟਾ ਹੀ ਕਟਿੰਗ ਕਰਨਾਗਾ, ਬਿਲਕੁਲ ਬਰੀਕ ਨਹੀਂ ਕੱਟਣਾ ਹੈਗਾ। ਧੋ ਕੇ ਆਪਾਂ ਇਸ ਨੂੰ ਮੋਟਾ-ਮੋਟਾ ਕੱਟ ਲੈਣਾਗਾ। ਇਸ ਦੇ ਨਾਲ ਹੀ ਜੀ ਆਪਾਂ ਨੇ ਤੁਹਾਨੂੰ ਦੇਖੋ ਦਿਖਾ ਦੇਣਾਗਾ ਕਿ ਜੋ ਇਸ ਦੇ ਵਿੱਚ ਹਾਰਡ ਜਾਂ ਇਸ ਦਾ ਜੋ ਡੰਡਲ ਹੁੰਦਾ ਉਸ ਨੂੰ ਹਟਾ ਦੇਣਾਗਾ। ਇੱਕ ਆਪਾਂ ਨੇ ਗਾਜਰ ਲਈ ਆ, ਜਿਸ ਨੂੰ ਆਪਾਂ ਨੇ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਪਤਲਾ ਕੱਟਿਆ ਹੈਗਾ, ਤੇ ਇਸ ਵਿੱਚ ਹਾਫ ਆਪਾਂ ਸ਼ਿਮਲਾ ਮਿਰਚ ਐਡ ਕਰਾਂਗੇ। ਇੱਕ ਮੀਡੀਅਮ ਸਾਈਜ਼ ਦਾ ਆਪਾਂ ਨੇ ਪਿਆਜ਼ ਲਿਆਗਾ ਤੇ ਇੱਕ ਆਪਾਂ ਨੇ ਜਿੰਜਰ ਗਾਰਲਿਕ ਨੂੰ ਚੌਪਿੰਗ ਕਰਕੇ ਲਿਆਗਾ ਤੇ ਕੁਝ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਰੈੱਡ ਚਿੱਲੀ ਆਪਾਂ ਨੇ ਬਿਲਕੁਲ ਵੀ ਯੂਜ਼ ਨਹੀਂ ਕਰਨੀ। ਇੱਕ ਆਪਾਂ ਮੀਡੀਅਮ ਸਾਈਜ਼ ਦਾ ਆਲੂ ਲਿਆਗਾ ਤੇ ਇੱਕ ਆਪਾਂ ਬੜੇ ਸਾਈਜ਼ ਦਾ ਟਮਾਟਰ ਐਡ ਕਰਨਾਗਾ। ਹੁਣ ਆਪਾਂ ਇਹ ਦੇਖੋ ਸਰੋਂ ਦੇ ਤੇਲ ਦੀ ਹਾਫ ਕੜਛੀ ਪਾ ਕੇ ਉਸ ਨੂੰ ਗਰਮ ਕਰਕੇ ਉਸ ਵਿੱਚ ਜੀਰਾ ਪਾਵਾਂਗੇ। ਜਦੋਂ ਤੇਲ ਗਰਮ ਹੋ ਜਾਵੇ, ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਐਡ ਕਰਨਾਗਾ। ਫਿਰ ਆਪਾਂ ਇਸ ਵਿੱਚ ਹਿੰਗ ਪਾਵਾਂਗੇ, ਥੋੜੀ ਜੀ ਹਿੰਗ ਪਾਉਣਾ ਲਾਜ਼ਮੀ ਆ, ਤੇ ਥੋੜੀ ਜੀ ਆਪਾਂ ਕਾਲੀ ਮਿਰਚ ਨੂੰ ਕੁੱਟ ਕੇ ਲਿਆਗਾ। ਹਲਕਾ ਜਿਹਾ ਆਪਾਂ ਜਿੰਜਰ ਗਾਰਲਿਕ ਨੂੰ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਇਸ ਵਿੱਚ ਪਿਆਜ਼ ਪਾ ਲੈਣਾਗਾ। ਪਿਆਜ਼ ਨੂੰ ਆਪਣੇ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਪਤਲਾ ਕੱਟਣਾ ਜੀ, ਠੀਕ ਠੀਕ ਹੀ ਆਪਾਂ ਨੇ ਪਿਆਜ਼ ਕੱਟਣਾਗਾ। ਆਲੂ ਵੀ ਆਪਾਂ ਨਾਲ ਦੀ ਨਾਲ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਇਸ ਵਿੱਚ ਗਾਜਰ ਪਾ ਦੇਣੀ ਆ। ਇਹ ਤਿੰਨੋਂ ਚੀਜ਼ਾਂ ਆਪਾਂ ਨੇ ਇਕੱਠੀਆਂ ਹੀ ਪਾਉਣੀਆਂ ਨੇ, ਕਿਉਂਕਿ ਪਿਆਜ਼ ਥੋੜਾ ਜਿਹਾ ਜਲਦੀ ਸੌਫਟ ਹੋ ਜਾਂਦਾਗਾ। ਜੋ ਆਪਣਾ ਆਲੂ ਤੇ ਗਾਜਰ ਹੈ ਇਹ ਥੋੜੀ ਜਿਹੀ ਹਾਰਡ ਹੁੰਦੀ ਹੈ, ਇਸ ਨੂੰ ਬਣਨ ਲੱਗੇ ਥੋੜਾ ਜਿਹਾ ਟਾਈਮ ਲੱਗ ਜਾਂਦਾ। ਇਸ ਕਰਕੇ ਇਹ ਆਪਾਂ ਤਿੰਨੋਂ ਚੀਜ਼ਾਂ ਨੂੰ ਇਕੱਠੇ ਹੀ ਪਾ ਦੇਣਾਗਾ। ਹੁਣ ਆਪਾਂ ਇਸ ਨੂੰ ਪੰਜਾਹ ਪਰਸੈਂਟ ਤੋਂ ਜ਼ਿਆਦਾ ਬਣਾ ਕੇ ਤਿਆਰ ਕਰਨਾਗਾ। ਜਦੋਂ ਲਗਭਗ ਜੀ ਇਹ ਪੰਜਾਹ ਪਰਸੈਂਟ ਤੋਂ ਥੋੜੀ ਜਿਹੀ ਜ਼ਿਆਦਾ ਬਣ ਜਾਵੇ, ਫਿਰ ਆਪਾਂ ਇਸ ਵਿੱਚ ਦੂਜੀਆਂ ਸਬਜ਼ੀਆਂ ਐਡ ਕਰਾਂਗੇ। ਤੁਸੀਂ ਦੇਖਿਓ ਸਾਰੀਆਂ ਸਬਜ਼ੀਆਂ ਜੀ ਆਪਣੀਆਂ ਬਣ ਵੀ ਜਾਣਗੀਆਂ ਤੇ ਬਿਲਕੁਲ ਘੁਲਣਗੀਆਂ ਵੀ ਨਹੀਂ। ਹੁਣ ਆਪਾਂ ਇਸ ਵਿੱਚ ਹਰੀ ਮਿਰਚ ਪਾਵਾਂਗੇ, ਕਿਉਂਕਿ ਆਪਾਂ ਨੂੰ ਜੀ ਹਰੇ ਪੱਤੇ ਵਾਲੀਆਂ ਸਬਜ਼ੀਆਂ ਨੂੰ ਆਪਣੀ ਹੈਲਥ ਲਈ ਜ਼ਰੂਰ ਖਾਣਾ ਚਾਹੀਦਾ। ਹਫ਼ਤੇ ਵਿੱਚ ਇੱਕ ਦੋ ਵਾਰ ਤੁਸੀਂ ਹਰੇ ਪੱਤੇ ਵਾਲੇ ਸਬਜ਼ੀਆਂ ਨੂੰ ਇਕੱਠਾ ਬਣਾ ਕੇ ਜ਼ਰੂਰ ਖਾਇਆ ਕਰੋ। ਹੁਣ ਆਪਾਂ ਦੇਖੋ ਜੀ ਪੰਜਾਹ ਪਰਸੈਂਟ ਤੋਂ ਥੋੜ੍ਹੇ ਜਿਹੇ ਜ਼ਿਆਦਾ ਇਹ ਬਣ ਚੁੱਕੀ ਹੈ ਸਬਜ਼ੀ, ਤਾਂ ਹੁਣ ਆਪਾਂ ਇਸ ਵਿੱਚ ਪੱਤਾ ਗੋਭੀ ਪਾ ਦਾਂਗੇ। ਪੱਤਾ ਗੋਭੀ ਬਹੁਤ ਹੀ ਘੱਟ ਟਾਈਮ ਵਿੱਚ ਬਣ ਜਾਂਦੀ ਆ। ਹੁਣ ਆਪਾਂ ਗੈਸ ਨੂੰ ਮੀਡੀਅਮ ਟੂ ਹਾਈ ਰੱਖਾਂਗੇ।
ਤੇ ਇਸ ਨੂੰ ਦੋ ਤਿੰਨ ਮਿੰਟਾਂ ਲਈ ਆਪਾਂ ਮੀਡੀਅਮ ਟੂ ਹਾਈ ਗੈਸ ਤੇ ਬਣਾਉਣਾ ਗਾ। ਬਹੁਤ ਹੀ ਵਧੀਆ ਤਰੀਕੇ ਨਾਲ ਜੀ ਇਹ ਚਾਵਲ ਬਣ ਕੇ ਤਿਆਰ ਹੋਣਗੇ। ਰੈਸਟੋਰੈਂਟ ਤੋਂ ਵੀ ਜ਼ਿਆਦਾ ਵਧੀਆ ਤਰੀਕੇ ਨਾਲ ਜੀ ਇਹ ਚਾਵਲ ਨੂੰ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ, ਜਦੋਂ ਤਿੰਨ ਚਾਰ ਮਿੰਟ ਹੋ ਜਾਣ, ਫਿਰ ਆਪਾਂ ਇਸ ਵਿੱਚ ਸ਼ਿਮਲਾ ਮਿਰਚ ਪਾਉਣੀ ਆ ਤੇ ਟੇਸਟ ਅਨੁਸਾਰ ਆਪਾਂ ਨੇ ਸਬਜ਼ੀਆਂ ਲਈ ਨਮਕ ਪਾ ਦੇਣਾਗਾ। ਨਮਕ ਨੂੰ ਆਪਾਂ ਨੇ ਚਾਵਲਾਂ ਦਾ ਐਡ ਅਲੱਗ ਤੋਂ ਕਰਾਂਗੇ ਤੇ ਸਬਜ਼ੀਆਂ ਦਾ ਨਮਕ ਆਪਾਂ ਨੇ ਪਹਿਲਾਂ ਐਡ ਕੀਤਾ ਗਾ। ਜੇ ਆਪਾਂ ਸਾਰਾ ਨਮਕ ਹੁਣ ਪਾ ਦਿੰਦੇ ਤਾਂ ਫਿਰ ਆਪਣੇ ਸਬਜ਼ੀਆਂ ਵਿੱਚ ਹੀ ਸਾਰਾ ਨਮਕ ਚਲਿਆ ਜਾਂਦਾ ਤੇ ਚਾਵਲਾਂ ਵਿੱਚ ਆਪਣਾ ਨਮਕ ਨਹੀਂ ਰਹਿਣਾ ਸੀ। ਤਾਂ ਚਾਵਲਾਂ ਦਾ ਨਮਕ ਆਪਾਂ ਬਾਅਦ ਵਿੱਚ ਐਡ ਕਰਨਾ ਗਾ। ਹੁਣ ਆਪਾਂ ਦੋ ਕੁ ਮਿੰਟਾਂ ਲਈ ਸਬਜ਼ੀਆਂ ਨੂੰ ਢੱਕ ਕੇ ਬਣਾਵਾਂਗੇ। ਦੋ ਕੁ ਮਿੰਟਾਂ ਲਈ ਜੀ ਹੁਣ ਆਪਾਂ ਸਬਜ਼ੀਆਂ ਨੂੰ ਇਸੇ ਤਰੀਕੇ ਨਾਲ ਹੀ ਓਪਨ ਬਣਾਉਣਾਗਾ, ਕਿਉਂਕਿ ਸਬਜ਼ੀਆਂ ਆਪਣੀਆਂ ਪੂਰੀ ਤਰ੍ਹਾਂ ਬਣ ਚੁੱਕੀਆਂ ਨੇ। ਆਪਾਂ ਸ਼ਿਮਲਾ ਮਿਰਚ ਨੂੰ ਚੈੱਕ ਕਰਨਾਗਾ। ਜਦੋਂ ਆਪਣੀ ਸ਼ਿਮਲਾ ਮਿਰਚ ਪੂਰੀ ਤਰ੍ਹਾਂ ਬਣ ਗਈ ਤਾਂ ਸਮਝੋ ਆਪਣੀਆਂ ਸਬਜ਼ੀਆਂ ਬਣ ਕੇ ਰੈਡੀ ਨੇ, ਕਿਉਂਕਿ ਜੋ ਆਪਣਾ ਆਲੂ ਤੇ ਗਾਜਰ ਆ ਉਸ ਨੂੰ ਆਪਾਂ ਥੋੜਾ ਜਿਹਾ ਪਹਿਲਾਂ ਹੀ ਬਣਾ ਕੇ ਤਿਆਰ ਕਰ ਲਿਆ ਸੀਗਾ। ਤੇ ਜੋ ਆਪਣੀ ਪੱਤਾ ਗੋਭੀ ਹੁੰਦੀ ਹੈ ਜੀ, ਇਸ ਨੂੰ ਆਪਾਂ ਨੇ ਪੰਜਾਹ ਪਰਸੈਂਟ ਹੀ ਬਣਾਉਣਾ ਹੁੰਦਾ ਗਾ, ਤਾਂ ਕਿ ਇਸ ਦੇ ਵਿੱਚ ਇੱਕ ਹਲਕਾ ਜਿਹਾ ਕਰੰਚ ਬਣਿਆ ਰਵੇ। ਤੇ ਜੋ ਸ਼ਿਮਲਾ ਮਿਰਚ ਹੈ, ਇਸ ਨੂੰ ਵੀ ਆਪਾਂ ਨੇ ਪੂਰੀ ਤਰ੍ਹਾਂ ਕੁੱਕ ਨਹੀਂ ਕਰਨਾ ਹੁੰਦਾ, ਇਸ ਦਾ ਕਲਰ ਬਣਿਆ ਰਹਿਣਾ ਚਾਹੀਦਾ ਗਾ। ਸ਼ਿਮਲਾ ਮਿਰਚ ਤਾਂ ਦੇਖੋ, ਸ਼ਿਮਲਾ ਮਿਰਚ ਲਗਭਗ ਆਪਣੀ ਬਣ ਕੇ ਰੈਡੀ ਆ। ਹੁਣ ਆਪਾਂ ਇਸ ਵਿੱਚ ਇੱਕ ਪੈਕਟ ਮੈਗੀ ਮਸਾਲੇ ਦਾ ਐਡ ਕਰਾਂਗੇ। ਨਮਕ ਆਪਾਂ ਜੀ ਟੇਸਟ ਅਨੁਸਾਰ ਚਾਵਲਾਂ ਦਾ ਪਾ ਦਿੱਤਾ ਗਾ, ਜੋ ਕਿ ਸਕਿਪ ਹੋ ਚੁੱਕਿਆ ਹੈਗਾ, ਮੈਂ ਤੁਹਾਨੂੰ ਦਿਖਾਣਾ ਭੁੱਲ ਚੁੱਕੀ ਹਾਂ। ਤੇ ਤੁਸੀਂ ਆਪਣੇ ਟੇਸਟ ਅਨੁਸਾਰ ਚਾਵਲਾਂ ਦੇ ਅਕੋਰਡਿੰਗ ਨਮਕ ਪਾ ਸਕਦੇ ਹੋ। ਹੁਣ ਆਪਾਂ ਨੇ ਦੇਖੋ ਜੀ ਬੋਇਲ ਕੀਤੇ ਹੋਏ ਚਾਵਲ ਐਡ ਕਰ ਦਿੱਤੇ ਨੇ। ਚਾਵਲਾਂ ਨੂੰ ਆਪਾਂ ਨੇ ਪਹਿਲਾਂ ਹੀ ਉਬਾਲ ਕੇ ਰੱਖ ਲਿਆ ਸੀਗਾ। ਹੁਣ ਆਪਾਂ ਇਸ ਵਿੱਚ ਜੀ ਟਮਾਟਰ ਐਡ ਕਰਾਂਗੇ। ਇਸ ਦੇ ਉੱਪਰ ਆਪਾਂ ਬਰੀਕ ਕੱਟਿਆ ਹੋਇਆ ਜੀ ਹਰਾ ਧਨੀਆ ਪਾਵਾਂਗੇ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਜਦੋਂ ਆਪਾਂ ਜੀ ਚਾਵਲ ਬਣ ਜਾਣ, ਚਾਵਲਾਂ ਨੂੰ ਮਿਕਸ ਕਰਨਾਗਾ ਸਬਜ਼ੀ ਵਿੱਚ, ਗੈਸ ਨੂੰ ਆਪਾਂ ਬਿਲਕੁਲ ਲੋ ਕਰ ਦੇਣਾਗਾ। ਦੋ ਤਿੰਨ ਮਿੰਟਾਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦੇਣਾਗਾ। ਜਦੋਂ ਵੀ ਆਪਾਂ ਜੀ ਦੇਖੋ ਵੈਜ ਰਾਈਸ ਨੂੰ ਬਣਾਉਣਾਗਾ ਤਾਂ ਹਮੇਸ਼ਾ ਚਾਵਲਾਂ ਨੂੰ ਉਬਾਲ ਕੇ ਹੀ ਬਣਾਉਣਾ ਚਾਹੀਦਾ ਹੈਗਾ, ਤਾਂ ਕਿ ਚਾਵਲਾਂ ਦੀ ਚੰਗੀ ਤਰ੍ਹਾਂ ਪਿੱਸ ਨਿਕਾਲ ਕੇ ਉਸ ਨੂੰ ਆਪਾਂ ਨੇ ਹੈਲਦੀ ਬਣਾ ਕੇ ਤਿਆਰ ਕਰ ਲੈਣਾਗਾ। ਫਿਰ ਹੀ ਆਪਾਂ ਸਬਜ਼ੀਆਂ ਵਿੱਚ ਉਸ ਨੂੰ ਪਾ ਕੇ ਚਾਵਲਾਂ ਨੂੰ ਬਣਾਉਣਾਗਾ, ਕਿਉਂਕਿ ਉਬਾਲੇ ਹੋਏ ਚਾਵਲ ਆਪਣੀ ਹੈਲਥ ਲਈ ਬਹੁਤ ਹੀ ਜ਼ਿਆਦਾ ਗੁਣੀਕਾਰੀ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਨਾ ਤਾਂ ਆਪਣੀਆਂ ਸਬਜ਼ੀਆਂ ਘੁਲੀਆਂ ਨੇ ਜੀ ਤੇ ਨਾ ਹੀ ਆਪਣੇ ਚਾਵਲ ਟੁੱਟੇ ਨੇ।
ਕਿਉਂਕਿ ਚਾਵਲ ਨੂੰ ਉਬਾਲਣ ਦੀ ਰੈਸਪੀ ਜੀ ਆਪਾਂ ਆਪਣੇ ਚੈਨਲ ਉੱਪਰ ਪਾਈ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਚਾਵਲਾਂ ਨੂੰ ਉਬਾਲਣ ਦੀ ਰੈਸਪੀ ਦੇਖ ਸਕਦੇ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਇਸ ਨੂੰ ਇੱਕ ਪਲੇਟ ਵਿੱਚ ਪਾ ਲਵਾਂਗੇ। ਦੇਖੋ ਜੀ, ਦੇਖਣ ਤੋਂ ਹੀ ਪਤਾ ਲੱਗ ਰਿਹਾ ਕਿ ਆਪਣੇ ਜੋ ਚਾਵਲ ਨੇ ਕਿੰਨੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ। ਨਾ ਆਪਾਂ ਇਸ ਵਿੱਚ ਹਲਦੀ ਐਡ ਕਰੀ ਆ, ਬਿਨਾਂ ਹਲਦੀ ਤੋਂ ਬਣਾ ਕੇ ਦੇਖੋ ਜੀ, ਇਸ ਦਾ ਕਲਰ ਕਿੰਨਾ ਵਧੀਆ ਆਏਗਾ। ਅਗਰ ਤੁਹਾਨੂੰ ਜੀ ਇਹ ਪੱਤਾ ਗੋਭੀ ਰੈਸ ਵੈਜ ਰਾਈਸ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਬਹੁਤ ਹੀ ਜਲਦ ਜੀ ਆਪਾਂ ਨਿਊ ਰੈਸਪੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਕੰਨੀਓਂ ਪਿਆਰ ਭਰੀ ਸਤਿ ਸ੍ਰੀ ਅਕਾਲ। Thanks for watching this video.